ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਮੈਂ ਤੁਹਾਡਾ ਆਪਣਾ ਸਮੀ ਜੱਟ ਤੇ ਅੱਜ ਦੇ ਵਲੌਗ ਚ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮੁਹੱਬਤ ਵਲੌਗ ਆਪਾਂ ਸਟਾਰਟ ਕਰਤਾ ਵਾ ਸਵੇਰ ਸਵੇਰ ਦਾ ਟਾਈਮ ਆ ਸਵੇਰ ਸਵੇਰੇ ਨਹੀਂ ਵੀ ਨਹੀਂ 10 ਕਾ ਵੇ ਦਾ ਟਾਈਮ ਆ ਤੇ ਅੱਜ ਬਹੁਤ ਵਧੀਆ ਦਿਨ ਆ ਬਹੁਤ ਖੁਸ਼ੀ ਵਾਲਾ ਦਿਨ ਆ ਮੇਰਾ ਭਰਾ ਹੁਜ਼ੈਫਾ ਸ਼ਰੀਫ ਉਹਦੀ ਮਹਿੰਦੀ ਆ ਪੂਰਾ ਵਿਆਹ ਹੀ ਆ ਮਤਲਬ ਤੇ ਅੱਜ ਮਹਿੰਦੀ ਆ ਤੇ ਨਾਲੇ ਅੱਜ ਮੇਰੇ ਕੋ ਸਾਰੇ ਮੇਰੇ ਯਾਰ ਬੇਲੀ ਮਿੱਤਰ ਭਰਾ ਮਨਸੂਰ ਆਊਗਾ ਡੇਰੇਲਾ ਆਊਗਾ ਸਾਰੇ ਆਉਣਗੇ ਅੱਜ ਤੇ ਰੌਣਕ ਮੇਲੇ ਲਾਵਾਂਗੇ ਮਹਿੰਦੀ ਤੇ ਤੇ ਮੈਂ ਕਿਹਾ ਅੱਜ ਜਿਹੜਾ ਵਲੌਗ ਵਧੀਆ ਬਣਾ ਲਈਏ ਕਿਉਂਕਿ ਅੱਜ ਹੈਗੀ ਆ 10 ਤਰੀਕ ਤੇ 13 ਤਰੀਕ ਦਾ ਮੇਰਾ ਲਾਈਵ ਸ਼ੋਅ ਆ ਮੈਂ ਉਹਦੀ ਤਿਆਰੀ ਲਈ ਪਿੰਡ ਹੀ ਸੀ ਤੇ ਹੁਜ਼ੈਫਾ ਵੀ ਮੇਰੇ ਸ਼ਹਿਰ ਦਾ ਹੀ ਆ ਲੱਗ ਗਈ ਪਿੰਡ ਦੇ ਉਹਦਾ ਘਰ ਆ ਤੇ ਹੁਣ ਆਪਾਂ ਵਲੌਗ ਸਟਾਰ ਕਰਤਾ ਵਾ ਤੇ ਇਹ ਵਲੌਗ ਨਾਲ ਜੁੜੇ ਰਹੋ ਸਾਰੀ ਦਿਹਾੜੀ ਵੀ ਤੁਹਾਡੇ ਨਾਲ ਰਾਵਾਂਗੇ ਜੁੜੇ ਤੇ ਸ਼ਾਮ ਨੂੰ ਮਹਿੰਦੀ ਵੀ ਤੁਹਾਨੂੰ ਦਿਖਾਵਾਂਗੇ ਇੱਥੇ ਸਾਡੇ ਜਾਗੋ ਮਹਿੰਦੀ ਕਿਵੇਂ ਕੱਢਦੇ ਆ ਤੇ ਯਾਰ ਬੇਲੀ ਇਕੱਠੇ ਹੋਣਗੇ ਸ਼ੁਕਲ ਮੇਲੇ ਲੱਗਣਗੇ ਰੌਣਕ ਲੱਗੇਗੀ ਤੇ ਮਨਸੂਰ ਸਵੇਰ ਦਾ ਤੁਰਿਆ ਆ ਲੋਰੋਂ ਤੇ ਪਹੁੰਚਣ ਆਲਾ ਹੁਣ ਦਸਾਂ 20 ਮਿੰਟਾਂ ਤੱਕ ਉਹਨੇ ਪਹੁੰਚ ਜਾਣਾ ਵਾ ਤੇ ਵਧੀਆ ਉਹਦੇ ਵਾਸਤੇ ਮੈਂ ਆਪ ਜਿਹੜਾ ਹਾਂਡੀ ਤਿਆਰ ਕਰ ਰਿਆ ਹਾਂ ਬਣਾ ਰਿਆ ਚਿਕਨ ਉਹ ਵੀ ਤੁਹਾਨੂੰ ਦਿਖਾਉਨੇ ਆ ਸਾਰਾ ਤੇ ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ ਆ ਜਿਓ ਫਿਰ ਲਓ ਜੀ ਆਪਾਂ ਪਾ ਲਿਆ ਦੇਸੀ ਘਿਓ ਦੇਸੀ ਘਿਓ ਵਿੱਚ ਪਾਲਿਆ ਵਾ ਜ਼ੀਰਾ ਆ ਵੇਖੋ ਤੇ ਜ਼ੀਰੇ ਵਿੱਚ ਛੜਤਾ ਵਾ گوشਤ ਇਹਨੂੰ ਪਹਿਲੇ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ ਆਏ ਹਾਏ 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 ਹੁਣ ਚੰਗੀ ਤਰ੍ਹਾਂ ਦੇਸੀ ਘਿਓ 'ਚ ਆਪਾਂ ਭੁੰਨ ਦੇਣਾ گوشਤ ਨੂੰ ਮੈਂ ਆਪਣੇ ਭਰਾ ਵਾਸਤੇ ਸਪੈਸ਼ਲ ਜਿਹੜਾ ਨਾ ਆਪ ਬਣਾ ਰਿਹਾ ਹਾਂ گوشਤ ਕਿਉਂਕਿ ਇਹ ਭਰਾ ਮੇਰਾ રોજ-ਰੋਜ਼ ਨਹੀਂ ਹੁੰਦਾ ਮੇਰੇ ਕੋਲ ਮਨਸੂਰ ਤੇ ਡੇਰੇ ਵਾਲਾ ਵੀ ਫੋਨ ਕਰਦੇ ਆ ਨੂੰ ਪੁੱਛਦੇ ਆਂ ਵੀ ਕਦੋਂ ਆਣਾ ਤੂੰ ਤੇ ਸਾਰੇ ਯਾਰ ਦੋਸਤ ਇਕੱਠੇ ਹੋ ਰਹੇ ਆ ਬੜੀ ਖੁਸ਼ੀ ਆ ਅੱਜ ਇਕੱਠੇ ਹੋ ਰਹੇ ਆ ਦੁਬਾਰਾ ਕਿਉਂਕਿ ਵਿਆਹਾਂ ਸ਼ਾਦੀਆਂ ਤੇ ਜ਼ਿਆਦਾਤਰ ਸਾਰੇ ਇਕੱਠੇ ਹੋਈਦਾ ਵਾ ਜਾਂ ਫਿਰ ਕੋਈ ਵੱਡਾ ਮੇਲਾ ਹੋਵੇ ਜਾਂ ਕਾਨਫਰੰਸ ਹੋਵੇ ਜਿਹਨੇ ਨਵੰਬਰ ਵਿੱਚ ਇਕੱਠੇ ਹੋਣਾ ਸੀ ਲਈ ਗੋਸਤ ਆਪਣਾ ਗਿਆ ਭੁੰਨਿਆ ਸਿਰਫ ਘਿਓ ਚ ਦੇਸੀ ਚ ਤੇ ਜ਼ੀਰੇ ਚ ਦੇਸੀ ਘਿਓ ਚ ਤੇ ਜ਼ੀਰੇ ਜਿੱਤੇ ਸੀ ਘਿਓ ਜਿੱਤੇ ਜ਼ੀਰੇ ਤੇ ਹੁਣ ਆਪਾਂ ਗੋਸਤ ਗੋਸਤ ਇਦਾਂ ਕਰਕੇ ਕੱਢ ਲੈਣਾ ਵਾ ਭੁੰਨਿਆ ਆ ਉਹ ਲੈ ਦੇ ਸਾਈਡ ਤੇ ਸਾਰਾ ਕੱਢ ਲੈਣਾ ਐ ਕਰਕੇ ਕਿਉਂ ਦੇ ਵਿੱਚੋਂ ਆਪਾਂ ਕੱਢ ਲਿਆ گوشਤ ਭੁੰਨ ਕੇ ਤੇ ਜਿਹੜਾ ਘਿਓ ਵਿੱਚ ਜ਼ੀਰਾ ਤੇ ਘਿਓ ਆ ਉਹਦੇ ਵਿੱਚ ਪਾ ਦੇਣੀ ਆ ਫਿਰ ਗੰਡੇ ਐਂ ਦਾ ਕਰਕੇ ਆਏ ਇਹਦੇ ਗੰਡਿਆਂ ਨੂੰ ਆਪਾਂ ਘਰ ਲੈਣਾ ਥੋੜਾ ਲਾਲ ਇਹ ਤੁਹਾਨੂੰ ਤਾਂ ਮੈਂ ਦੱਸਦਾ ਹੁੰਨਾ ਵਾ ਇਹ ਤੁਹਾਨੂੰ ਤਾਂ ਮੈਂ ਨਾਲ ਨਾਲ ਰੈਪੀ ਦੱਸਦਾ ਹੁੰਨਾ ਵਾ ਕਿ ਜਿਹੜਾ ਕਿਤੇ ਵੀਰ ਨੇ ਆਪਣਾ ਮੋਟਰ ਤੇ ਬਣਾਉਣਾ ਹੋਵੇ ਹੈ ਕਿਤੇ ਕਿਸੇ ਨੇ ਵੀ ਬੀਬੀ ਭੈਣ ਨੇ ਬਣਾਉਣਾ ਹੋਵੇ ਜਾਂ ਕਿੰਨੇ ਵੀ ਬਣਾਉਣਾ ਹੋਵੇ ਤੇ ਉਹ ਆਪਣਾ इजीली ਵੇਖ ਕੇ ਬਹੁਤ इजी ਇਹਦਾ ਪ੍ਰੋਸੀਜਰ ਚਿਕਨ ਦਾ ਤੇ ਬਣਾ ਸਕਦੇ ਕਿਉਂਕਿ ਕਈਆਂ ਨੂੰ ਬਣਾਉਣਾ ਨਹੀਂ ਆਉਂਦਾ ਤੇ ਹੁਣ ਆਪਾਂ ਗੰਡੇ ਜਿਹੜੇ ਛੁੜੇ ਜੇ ਲਾਲ ਹੋ ਜਾਣ ਤੇ ਫਿਰ ਬਾਕੀ ਚੀਜ਼ਾਂ ਪਾਉਨੇ ਇਹਦੇ ਵਿੱਚ ਵੈਸੇ ਤਾਂ ਰੋਟੀ ਵਰਗੀ ਰੀਸ ਨਹੀਂ ਹੈਗੀ ਕਿਤੇ ਵੀ ਪਰ ਮੈਂ ਗੋਸ਼ਤ ਤੇ ਬਣਾ ਹੀ ਰਿਹਾ ਆਂ ਪਰ ਨਾਲ ਮੈਂ ਵੱਡੇ ਭਰਾ ਨੂੰ ਭੇਜਿਆ ਵਾ ਕਿ ਮੈਂ ਕਿਹਾ ਵਧੀਆ ਜੇ ਰੋਗਣੀ ਨਾਨ ਲੈ ਕੇ ਆ ਜਿਹੜੇ ਚੰਗੇ ਨਾਨ ਘੋਪਾ ਕੇ ਜਿਹੜੇ ਬਣਾਉਂਦੇ ਆ ਨਾ ਸਪੈਸ਼ਲ ਮੈਂ ਕਿਹਾ ਉਹ ਨਾਲ ਨਾਨ ਲੈ ਕੇ ਆ ਉਹ ਖਾਵਾਂਗੇ ਇਹਦੇ ਨਾਲ ਆਪਣੇ ਭਰਾ ਨੂੰ ਮਨਸੂਰ ਨੂੰ ਖਾਵਾਂਗੇ ਤੇ ਭਰਾ ਵੱਡਾ ਲੈਣ ਗਿਆ ਭਾਬੀ ਆਉਂਦਾ ਤੇ ਉਹਦੇ ਨਾਲ ਵੀ ਬਣਾਉਣੇ ਤਾਂ ਲਓ ਜੀ ਜਦੋਂ ਹਲਕੀ ਹਲਕੀ ਇਦਾਂ ਜੱਗਿਆਂ ਤੇ ਲਾਲਗੀ ਆ ਗਈ ਅਵੇ ਚ ਧੀਰਾ ਵਾ ਕਾਲਾ ਕਾਲਾ ਕਿਤੇ ਕੋ ਬੰਡੇ ਹਲਕੀ ਹਲਕੀ ਲਾਲਗੀ ਆ ਜਾਵੇ ਤੇ ਨਾਲ ਹੀ ਆਪਾਂ ਜਿਹੜਾ ਹਰਾ ਮਸਾਲਾ ਵਾ ਜਿਵੇਂ ਇਹਦੇ ਵਿੱਚ ਨੇ ਹਰੀਆਂ ਮਰਚਾਂ ਅਦਰਕ ਲਸਣ ਤੇ ਟਮਾਟਰ ਚਾਰ ਚੀਜ਼ਾਂ ਇਹ ਚਾਰ ਚੀਜ਼ਾਂ ਆਪਾਂ ਕੁੱਟ ਲਈਆਂ ਸੀ ਥੋੜੀ ਥੋੜੀ ਮਕਦਾਰ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣੀ ਆ ਮੈਂ ਮਕਦਾਰ ਨਹੀਂ ਦੱਸ ਰਿਹਾ ਵੀ ਕਿੰਨੀ ਬਸ ਇਹ ਆਪਾਂ ਸਿਰਫ 1/2 ਕਿਲੋ ਗੋਸਟ ਬਣਾ ਰਹੇ ਆ ਅੱਧਾ ਕਿਲੋ ਕਿਉਂਕਿ ਅਸੀਂ ਇੰਨੇ ਜ਼ਿਆਦਾ ਜਾਣੇ ਨਹੀਂ ਆ ਦੋ ਦਿਨ ਜਾਣੇ ਆ ਥਾਣ ਵਾਲੇ ਤੇ ਕੋਈ ਤੇ ਦੇਖੀ ਕਿ ਉਹ ਖਾਂਦੇ ਵੀ ਨਹੀਂ ਆ ਨਾ ਫੈਮਿਲੀ ਦੇ। ਜਿੱਦ ਕਿ ਉਹ ਬਣਾਉਣਾ ਹੈ। ਆਪਾਂ ਸਾਰਾ ਹਰਾ ਮਸਾਲਾ ਜਿਹੜਾ ਅਦਰਕ ਲਸਣ ਟਮਾਟਰ ਤੇ ਹਰੀਆਂ ਮਰਚਾਂ 4 ਕਿਲਿਆਂ ਦੇ ਵਿੱਚ ਢੰਡੇ ਲਾਲ ਕਰਕੇ ਵਿੱਚ ਪਾ ਲਈਆਂ। ਇਹਨੂੰ ਹੁਣ ਥੋੜਾ ਜਿਹਾ ਆਪਾਂ ਥੋੜਾ ਲੈਣਾ। ਇਹਨਾਂ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਆਪਣੇ ਕੋਲ ਹੈਗੇ ਆ ਸੁੱਕੇ ਮਸਾਲੇ। ਸੁੱਕੇ ਮਸਾਲਿਆਂ ਦੇ ਸਿਰਫ ਚਾਰਕ ਚੀਜ਼ਾਂ ਨੇ ਨਮਕ ਲਾਲ ਮਰਚਾਂ ਤੇ ਇਹ ਆ ਕੜਾਈ ਮਸਾਲਾ ਤੇ ਇਹ ਆ ਹਲਦੀ ਸਿਰਫ ਚਾਰ ਚੀਜ਼ਾਂ ਨੇ ਤੇ ਬਹੁਤਾ ਕੁਝ ਆਪਾਂ ਨਹੀਂ ਪਾ ਰਹੇ ਸਿਰਫ ਚਾਰ ਚੀਜ਼ਾਂ ਪਾ ਰਹੇ ਆ ਸੁੱਕੇ ਮਸਾਲੇ ਚ ਕਿਉਂਕਿ ਹਾਂਡੀ ਜਿਹੜੀ ਵਧੀਆ ਵਾ ਉਹ ਬੰਦੀ ਆ ਹਰੇ ਮਸਾਲੇ ਨਾਲ ਜ਼ਿਆਦਾ ਵਧੀਆ ਬੰਦੀ ਆ ਸੁੱਕੇ ਮਸਾਲੇ ਤਾਂ ਇਦਾਂ ਹੀ ਆ ਜਿਵੇਂ ਆਪਣੇ ਆਪ ਨੂੰ ਨੁਕਸਾਨ ਦੇਣਾਂ ਦੀ ਗੱਲ ਹੀ ਆ ਹਰਿਆ ਮਸਾਲਿਆਂ ਨਾਲ ਜਿੰਨੀ ਹਾਂਡੀ ਬਣੇ ਉੰਨੀ ਸੀ ਵਧੀਆ ਇਦੇ ਵਿੱਚ ਹੁਣ ਪਾ ਦੇਣਾ ਆਪਾਂ ਸੁੱਕੇ ਮਸਾਲੇ ਇਹ ਇਦਾਂ ਕਰਕੇ ਚਲ ਥੋੜੇ ਥੋੜੇ ਮੇਰੇ ਆਪਾਂ ਬੜਾ ਪੁੰਨ ਲੈਣਾ ਜਦੋਂ ਇੱਚ ਤੋਂ ਖੁਸ਼ਬੂ ਆਣ ਲੱਗੀ ਸੜਨ ਲੱਗ ਗਿਆ ਥੋੜਾ ਥੋੜਾ ਮਰਚਾ ਠੀਕ ਆ ਫਿਰ ਆਪਾਂ ਉੱਥੇ ਲਾ ਦੇਣਾ ਹਲਕਾ ਜਿਹਾ ਪਾਣੀ ਦਾ ਛੱਟਾ ਛੇ ਲੱਗੇ ਨਾ ਤੜਕਾ ਲੋਈ ਮਿਰਚ ਮਸਾਲਾ ਚੰਗੀ ਤਰ੍ਹਾਂ ਭੁੰਨ ਲਿਆ ਵਾ ਤੇ ਹੁਣ ਆਪਾਂ ਉੱਤੇ ਲਾ ਦੇਣਾ ਹਲਕਾ ਜਿਹਾ ਪਾਣੀ ਉਸੇ ਹੀ ਕੁੱਲ। ਆਹ ਆਵਾਜ਼ ਆਈ ਤੜਕੇ ਦੀ। ਇਹ ਲੱਗ ਗਿਆ ਤੜਕਾ। ਮੈਨੂੰ ਆਪਾਂ ਕਰ ਲੈਣਾ ਮਿਕਸ। ਬਣ ਗਿਆ ਆਪਣਾ ਤੜਕਾ। ਹੁਣ ਇਹਦੇ ਚ ਪਾ ਦੇਨੇ ਆਪਾਂ ਮਟਰ ਕਿਉਂਕਿ ਮੈਂ ਬਣਾ ਰਿਆ ਵਾਂ ਮਟਰ ਗੋਸ਼। ਮਟਰ ਜਿਆਦਾ ਨਹੀਂ ਪਾਣੀ ਮਟਰ ਲੈਨੇ ਘੋਣੇ ਆਪਾਂ ਕਿਉਂਕਿ ਗੋਸ਼ਤ ਦੇ ਹਿਸਾਬ ਨਾਲ ਨਾ ਇੰਨਾ ਕੋ ਗੋਸ਼ਤ ਆ ਫਿਰ ਐਵੇਂ ਮਟਰ ਇਨਾ ਭੱਜੇ ਫਿਰ ਇਹਨਾਂ ਵਿੱਚ ਤੇ ਹੁਣ ਮਟਰਾਂ ਨੂੰ ਥੋੜਾ ਜਿਹਾ ਆਪਾਂ ਥੋੜਾ ਵਿੱਚ ਮਿਕਸ ਜਿਹਾ ਕਰ ਲੈਣਾ ਵਾ ਬਾਅਦ ਚ ਨਾਲ ਹੀ ਗੋਸ਼ਤ ਛੱਡ ਦੇਣਾ ਆਪਾਂ ਮਟਰਾਂ ਨੂੰ 2-4 ਮਿੰਟ ਭੁੰਨ ਕੇ ਨਾਲ ਤੇ ਵਿੱਚ ਆਪਾਂ ਹੁਣ ਛੱਟਣ ਲੱਗੇ ਆ ਆਪਣਾ ਭੁੰਨੇ ਆਇਆ ਗੋਸ਼ਤ ਜਿਹੜਾ ਆਪਾਂ ਸੁਰੂ ਤੋਂ ਬੇਸਿਕੇ ਉੱਤੋਂ ਆਇਆ ਆ ਹੋਏ ਸਾਰੇ ਆਏ ਨੂੰ ਕਰਦਣਾ ਮਿਕਸ ਨੂੰ ਜੇ 10 ਫ੍ਰੀ ਮਿੰਟ ਭੁੰਨਾਗੇ ਤਾਂ ਸੁੱਕਾ ਭੁੰਨਾ ਤਿਆਰ ਹੋ ਜਾਊਗਾ ਤੇ ਇਹਨੂੰ ਵਧੀਆ ਤਰੀਕੇ ਨਾਲ ਮਟਰ ਗਲਨੇ ਆ ਗੋਸਟ ਗਲਣਾ ਉਹਦੇ ਲਈ ਆਪਾਂ ਹੁਣ ਰਹਿ ਗਿਆ ਸਿਰਫ ਇੱਕ ਪਾਣੀ ਪਾ ਕੇ ਤੇਨੂੰ ਚੰਗੀ ਤਰ੍ਹਾਂ ਪਕਾਉਣਾ ਭੁੰਨੇ ਚੁਣਿਆ ਗਿਆ ਵਾ ਸਿਰਫ ਮਟਰ ਕੱਦਨ ਵਾਲੇ ਰਹਿ ਗਏ ਆ ਏ ਗੋਸਤ ਚੰਗੀ ਤਰ੍ਹਾਂ ਗਲਣਾ ਲੈ ਗਿਆ। ਉਹਨੂੰ ਭੁੰਨਾਗੇ ਆਪਾਂ ਥੋੜੀ देर। ਲਓ ਜੀ ਗੋਸਤ ਚੰਗੀ ਤਰ੍ਹਾਂ ਭੁੰਨ ਕੇ ਤੇ ਆਪਾਂ ਵਿੱਚ ਪਾਤਾ ਵਾ ਅੱਧਾ ਪੌਣਾ ਕੋਲਾ ਪਾਣੀ ਦਾ। ਹੁਣ ਆਪਾਂ ਇੱਥੇ ਢੱਕਣ ਦੇ ਕੇ ਇਹਨੂੰ ਸਿਰਫ ਪੱਕਾਂ ਦਾਂਗੇ। ਸਾਰੀਆਂ ਚੀਜ਼ਾਂ ਮਟਰ ਗਲ ਜਾਣਗੇ ਤੇ ਗੋਸਤ ਵੀ ਚੰਗੀ ਤਰ੍ਹਾਂ ਗਲ ਜਾਏਗਾ। ਤੇ ਇਹਨੂੰ ਆਪਾਂ ਹੁਣ 5 ਮਿੰਟ ਦੇ ਲਈ ਢੱਕ ਕੇ ਤੇ ਰੱਖ ਦੇਣਾ ਵਾ। ਇਹ ਆਨ ਲਈ। ਮਾਜੀ। ਸੁਣਾ ਕਿਹੜੇ ਨਾਮ ਲੈ ਆਂ? ਅੱਛੇ ਵਾਲੇ ਰੋਗਨੀ ਨਾਨ ਵੀਆਈਪੀ ਜੇ ਕਰਕੇ ਆਪਣੇ ਬੇਲੀ ਕੋ ਲਵਾ ਗਲੇ ਤਿੰਨ ਘੰਟੇ ਉਹਨੇ ਲਾ ਕੇ ਘਿਓ ਪਾ ਕੇ ਐ ਜੀਰਾ ਸ਼ੀਰਾ ਪਾ ਕੇ ਵਧੀਆ ਜਾ ਕਰਕੇ ਆਪਾਂ ਮਨਸੂਰ ਮਲੰਗੇ ਮਨਸੂਰ ਗੱਲ ਇਹ ਆ ਵੀ ਦੇਸੀ ਘਿਓ ਚ ਮੈਂ ਬਣਾਇਆ ਵਾ ਮੁਰਗਾ ਖਾ ਲੇਗਾ ਨਾ ਤੂੰ ਮੈਂ ਫਿਰ ਰਹਿਣ ਦੇ ਕਿ ਯਾਨੀ ਕਿ ਕੈਨਸਲ ਹੀ ਮੇਰੇ ਨਾਲ ਯਾਰ ਤੂੰ ਵੀ ਖਾਈ ਤੈਨੂੰ ਕੀ ਹੈ ਮੈਂ ਤੇ ਆਪਣੇ ਦੋ ਤਿੰਨ ਨਾਨ ਵੱਧ ਲੈ ਕੇ ਆਇਆ ਯਾਰ ਹੂੰ ਚੱਲ ਕੋਈ ਗੱਲ ਨਹੀਂ ਖਾ ਲਈ ਦੇਸੀ ਕਿਉਂ ਬਤਾ ਯਾਰ ਇਹ ਜ਼ਿਆਸੀ ਜ਼ੁਲਮ ਕੀ ਕਰ ਤੁਸੀਂ ਭਾਈ ਮਨਸੂਰ ਆ ਰਿਹਾ ਬਸ ਮੈਂ ਥੱਲੋ ਲੈ ਆ ਮਨਸੂਰ ਨੂੰ ਲੈ ਲੈ ਲਓ ਜੀ ਆ ਗਿਆ ਵਾ ਮਨਸੂਰ ਅਹਿਮਦ ਪਹੁੰਚ ਗਿਆ ਆਪਣੇ ਕੋ ਤੇ ਅੱਭੀ ਖੜਾ ਆਦਾ ਇਸਤਕਬਾਲ ਕਰਨ ਲਈ ਕਿੱਥੇ ਆ ਫੁੱਲ ਫੁੱਲ ਕੇ ਮਨਸੂਰ ਉਹ ਆ ਰਿਹਾ ਉਹ ਆ ਰਹੀ ਗੱਡੀ ਇਹ ਉਹ ਆ ਰਹੀ ਗੱਡੀ ਹੈ ਟੇਟਾ ਟੇਟਾ ਮਾਰ ਰਿਹਾ ਭਾਈ ਫੁੱਲ ਭਾ ਫੁੱਲ ਤੇ ਤੂੰ ਲੈ ਆ ਨਹੀਂ ਇਸਤਕਬਾਲ ਕਰਨ ਲਈ ਦਸਾਂ ਦਸਾਂ ਵਾਲੀ ਕਾਪੀ ਫੜ ਲਿਆ ਇੱਕ ਓਹੋ ਯਾਰ ਕਾਪੀ ਸੁਟਿਏ ਇੱਥੇ ਨਾਲ ਦਵਾ ਇੱਥੇ ਲਾ ਇੱਥੇ ਇੱਥੇ ਲਾ ਦੇ ਨਾਲ ਕਮਾ ਕੇ ਭਾਈ ਮਨਸੂਰ ਘਰ ਹੋਇਆ ਵਾ ਮੁੰਡਾ ਹਾਂ ਮਾਸ਼ਾਅੱਲਾ ਮੁਬਾਰਕਾਂ ਵੀ ਦੇਣੀਆਂ ਵਾ ਤੇ ਜਾਣਾ ਤੇ ਮੈਂ ਸੀ ਪਰ ਮੈਂ ਪ੍ਰੋਗਰਾਮ ਦਾ ਕਰਕੇ ਹਲੇ ਠਿੱਕਰ ਗਿਆ ਨਹੀਂ ਤੇ ਪਹਿਲੇ ਆਪ ਹੀ ਆ ਗਿਆ ਮਨਸੂਰ ਮਵਾਰਕ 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 ਆਏ ਹਾਏ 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 ਹਾਂ ਹਾਂ ਬੰਦਾ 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 ਭਾਈ ਮਵਾਰਕ ਭਾਈ ਮਵਾਰਕ ਤੈਨੂੰ ਵੀ ਬਹੁਤ ਮਵਾਰਕ ਆਇਆ ਬੰਮੀ ਤਾਇਆ ਪਣ ਤਾਇਆ ਬਣ ਗਿਆ ਭਾਈ ਆ ਵੇ ਮਾੜਾ ਮਕਸਦ ਆਇਆ ਇਹ ਕੀ ਚੱਕੀ ਫੇਰਦਾ ਵੇ ਆ ਮਠਾਈ ਤੇ ਠੀਕ ਆ ਆਹ ਵਾਹ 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 ਭਾਜੀ ਵੈਲਕਮ Thank Welcome you, to you. your home. Yes, thank and you so much. Uh, Itta, Ali Welcome this is special. Your uh, uh, you, yeah, you, okay, yeah, yeah. <laughs> <laughs> you are li, special chicken with the desi ki yeah. Yeah. me fry. Ah, ha, ha. Oh, wow. Oh, wow. Yes, this is the me and badia kisman naan lage Ha, ਲੋ ਜੀ ਤੇ ਰੋਟੀ ਉਡੀ ਖਾ ਕੇ ਤੇ ਪਿੰਡੋਂ ਨਿਕਲ ਪਏ ਆ ਤੇ ਪਹੁੰਚ ਗਏ ਆ ਸ਼ਹਿਰ ਤੇ ਬਲੌਗ ਦਾ ਰਾਜ ਮੈਨੂੰ ਚੇਤਾ ਭੁੱਲ ਗਿਆ ਸੀ ਤੁਸੀਂ ਹੁਣ ਸ਼ਹਿਰ ਆ ਕੇ ਚਿੱਤਾ ਆ ਗਿਆ ਵੀ ਬਲੌਗ ਬਣਾ ਰਿਹਾ ਤੇ ਕਿਉਂਕਿ ਗੱਲਾਂ ਗੁੱਲਾਂ ਅਸੀਂ ਬਾਬਾ ਦਿਨਾਂ ਬਾਅਦ ਮਿਲੇ ਆ ਮਲਕੇ ਮਹੀਨੇ ਇੱਕ ਦਮ ਮਹੀਨੇ ਕਢੇਰ ਬਾਅਦ ਮਿਲੇ ਆ ਤੇ ਗੱਲਾਂ ਬਾਤਾਂ ਜਿਹੜੀਆਂ ਉਹ ਸਾਡੀਆਂ ਰਹਿੰਦੀਆਂ ਸੀ ਉਹਦੀ ਕੀਤੀਆਂ ਰੋਟੀ ਦਰਾਂ ਬਾਅਦ ਚਾਹ ਪੀਤੀ ਗੱਲਾਂ ਕੀਤੀਆਂ ਤੇ ਹੁਣ ਜਿਹੜਾ ਸ਼ਹਿਰ ਆ ਗਏ ਆ ਤੇ ਆ ਰਿਹਾ ਸਾਡਾ ਤੀਜਾ ਦੋਸਤ ਤੇ ਹਾਂ ਬਾਈਪਾਸ ਤੇ ਆ ਗਿਆ ਤੇ ਬਾਈਪਾਸ ਤੇ ਅੱਲੇ ਆਇਆ ਨਹੀਂ ਹੁਣਾਂ ਜੋਦਾ ਮੈਸੇਜ ਸਿੱਧਾ ਇਹੀ ਆਇਆ ਮੈਂ ਆ ਗਿਆ ਤੇ ਮੈਨੂੰ ਆ ਕੇ ਲੈ ਜਾ ਤੇ ਚੱਲ ਕੇ ਦੇਖਦੇ ਕੀ ਪਤਾ ਆ ਵੀ ਗਿਆ ਹੋਵੇ ਲੇਕਿਨ ਮੈਨੂੰ ਯਕੀਨ ਆ ਤੈਨੂੰ ਯਕੀਨ ਨਹੀਂ ਆਇਆ ਹਣਾ ਨਾ ਹਲੇ ਸਾਈ ਵੱਲੋਂ ਨਿਕਲੇ ਆਉਣਾ ਪਿੱਛੋਂ ਕਿ ਉਹਨੇ ਪਹਿਲੇ ਮੈਸੇਜ ਕਰਤਾ ਮੈਂ ਆ ਗਿਆ ਮuje ਲੈ ਜਾਓ ਠੀਕ ਹੈ ਤੇ ਹੁਣ ਡੇਰੇ ਵਾਲੇ ਨੂੰ ਲੈਣ ਜਾ ਰਹੇ ਆ ਹਾਂ ਡੇਰੇ ਵਾਲੇ ਨੂੰ ਲੈਣਾ ਜਾ ਰਹੇ ਆ ਤੇ ਚੱਲਦੇ ਆ ਉਹਦੇ ਨਾਲ ਹੀ ਮਿਲਦੇ ਆ ਤੇ ਉਹਨੂੰ ਲੈ ਕੇ ਆਉਨੇ ਵਾਪਸ ਫਿਰ ਚੱਲਦੇ ਆ ਆਪਣੇ ਲਾੜੇ ਦੇ ਘਰ ਜੋਦੋਂ ਕਹਿੰਦੇ ਤੇਰੇ ਯਾਰ ਆ ਗਏ ਫੋਨ ਨਾ ਕੀਤਾ ਮੈਂ ਤੇਰੇ ਯਾਰ ਆ ਗਏ ਤੇ ਅਸੀਂ ਤੇ ਬਾਈਪਾਸ ਕਰਾਣ ਆ ਰਹੇ ਦੱਸ ਕਿਹੜਾ ਕਿਹੜਾ ਕੰਮ ਆ ਸਾਡੇ ਤੇ ਬਸ ਪਹੁੰਚਦੇ ਇੱਧਰ ਮੋੜ ਲਾ ਇਹ ਆਪਣਾ ਸ਼ਹਿਰ ਸ਼ਹਿਰ ਦੇ ਵਿੱਚੋਂ ਹੁਣ ਆਪਾਂ ਬਾਈਪਾਸ ਵੱਲ ਨੂੰ ਜਾ ਰਹੇ ਹਾਂ ਕੀ ਕਹਿੰਦਾ ਕਹਿੰਦਾ ਮੈਨੂੰ ਤੂੰ ਹਾਂ ਤੇ ਕਰੋ ਕੋਈ ਮੈਂ ਕੋ ਬਾਈਪਾਸ ਕਰਾ ਮੈਂ ਕਿਹ ਅੱਡੇ ਦੇ ਖਲੋਤੇ ਬਾਈਪਾਸ ਹੈ ਬਾਈਪਾਸ ਤੇ ਕਹਿੰਦਾ ਇਹਦਾ ਮਤਲਬ ਨਹੀਂ ਆਇਆ ਹਣਾ ਵੇ ਲੋਤਾਂ ਮੈਂ ਕਿਹਾ ਸੀ ਨਾ ਆਪਣੇ ਆਪਣੇ ਮਾਲ ਲੰਗਰ ਦਾ ਪਤਾ ਹੁੰਦਾ ਮੈਨੂੰ ਪਤਾ ਸੀ ਹਲੇ ਪਿੱਛੇ ਹੀ ਆ ਤੇ ਪਹਿਲੇ ਹੀ ਕਿਹਾ ਸੀ ਕੀ ਕਹਿੰਦਾ ਕਹਿੰਦਾ ਜਰਾ ਚਲੋ ਕਹਿੰਦਾ ਚਲੋ ਖਲੋਓ ਫਿਰ ਮੈਂ ਆਉਣਾ ਕਹਿੰਦਾ ਚਲੋ ਖਲੋਓ ਫਿਰ ਮੈਂ ਆਉਣਾ ਅਸੀਂ ਕਿਹਾ ਅਸੀਂ ਪਹੁੰਚ ਗਏ ਆ ਕਹਿੰਦਾ ਚਲੋ ਖਲੋਓ ਫਿਰ ਮੈਂ ਆਉਣਾ ਮੈਨੂੰ ਲੋਕੇਸ਼ਨ ਭੇਜੀ ਆ ਤੁਹਾਨੂੰ ਪਹਿਲੇ ਹੀ ਪਤਾ ਸੀ ਵੀ ਇਹ ਨਹੀਂ ਪਹੁੰਚਿਆਣਾ ਐਡਾ ਚੰਗਾ ਨਹੀਂ ਹੈਗਾ ਸਾਡਾ ਦੋਸਤ ਓਏ ਇਹ ਤਾਂ ਬੜੀ ਦੂਰ ਹੈ ਚੱਲ ਤੂੰ ਅੱਗੇ ਵੇਖ ਭਰਾ ਚਲਦੇ ਆ ਜੀ ਡੇਰੇ ਵਾਲਾ ਆਉਂਦਾ ਉਹਨੂੰ ਲੈਨੇ ਆ ਤੇ ਫਿਰ ਚਲਦੇ ਆ ਆਪਣੇ ਯਾਰਾਂ ਲਾੜੇ ਹਲ ਮੁਜ਼ਾਫਲ ਤੇ ਲਾਉਣੇ ਸ਼ੁਕਰ ਮੇਲਾ ਅੱਜ ਜੁੜੇ ਰਹੋ ਸਮੀਂ ਏਂਡ ਦੇ ਨਾਲ ਲਓ ਜੀ ਡੇਰੇ ਵਾਲਾ ਆ ਗਿਆ ਤੇ ਅਸੀਂ ਬਾਈਪਾਸ ਦੇ ਬਿਲਕੁਲ ਲੱਗੇ ਖੜੇ ਆ ਨਾ ਹਲੋ ਹਲੋ ਕਿੱਥੇ ਆਂ 500 ਕਾੜੇ ਦੇ ਵਿੱਚ ਤੁਰੇ ਜਾਂ ਅੰਦਰੋਂ ਮੇਰੀ ਗੱਲ ਸੁਣ ਇਧਰ ਨੂੰ ਕਾੜੇ ਪਾਸੇ ਖੜੇ ਆ ਕਾੜੇ ਵਾਲ ਨੂੰ ਅੰਦਰ ਨੂੰ ਤੁਰਿਆ ਸ਼ਹਿਰ ਵਾਲ ਨੂੰ ਅੱਗੇ ਗੱਡੀ ਖੜੀ ਆ ਹਲਟੋ ਕੀ ਝੂਠਿਆ ਸਾਡੀ ਆ ਤੇ ਤੂੰ ਕਹਿੰਦਾ ਸੀ ਮੈਂ ਪਹੁੰਚ ਗਿਆ ਲੈ ਜਾ ਆ ਕੇ ਕਿੰਨਾ ਝੂਠਾ ਵਾਂ ਤੂੰ ਨੰਬਰ ਕੀ ਗੱਡੀ ਦਾ 539 ਉਹ ਨੰਬਰ ਕੀ ਗੱਡੀ ਦਾ 539 ਬੱਸ ਆ ਓਏ ਆ ਨਿਕਾ ਆ ਨਿਕਾ ਯਾ ਤੂੰ ਆ ਓਏ ਹੱਥ ਸੀ ਕੀ ਬੜਿਆਈ ਓਏ ਛਲੇ ਡਾਈ ਆ ਓਏ ਨਿਕਾ ਯਾ ਤੂੰ ਆ ਨਿਕਾ ਯਾ ਓਏ ਤੂੰ ਕਿੱਥੇ ਐਥੇ ਤੇ ਨਿਆਣਾ ਜਿਹਾ ਹੀ ਜਾ ਰਿਹਾ ਇੱਕ ਡਿੱਗੀ ਘੋਲਣੇ ਆਇਆ ਮੈਂ ਕਿਹਾ ਯਾਰ ਤੂੰ ਨਹੀਂ ਨਜ਼ਰ ਆ ਰਿਹਾ ਕਿ ਨਿਆਣਾ ਜਾਂ ਤੁਰਿਆ ਹੁੰਦਾ ਉਹ ਪਤਾ ਨਹੀਂ ਕੌਣ ਓਏ ਚੁੱਪ ਕਰ ਜਾ ਬਾਹਰ ਦੇ ਕੱਪੜੇ ਪਾਈ ਮਹੰਗੇ ਕੱਪੜੇ ਪਾਈ ਉਹਨੇ ਹੈਲੋ ਕਹਿੰਦੇ ਸਵੀ ਜੱਟ ਨਹੀਂ ਨਜ਼ਰ ਆ ਰਿਹਾ ਕਿਹਦਾ ਗਾਲਾ ਠੀਕ ਐ ਤੂੰ ਕਹਿੰਦੇ ਸਵੀ ਜੱਟ ਨਹੀਂ ਨਜ਼ਰ ਆ ਰਿਹਾ ਇਹ ਹਾਲ ਹੈ ਹਾਏ ਮਨਸੂਰ ਹੈ ਹੈ ਮੁੰਡਾ ਭਾਈ ਫੜੇ ਨਹੀਂ ਜਾ ਰਿਹਾ ਮੁੰਡਾ ਉਹ ਮੈਂ ਸਮੀ ਤਾਂ ਸਿੱਖ ਲਿਆ ਇੱਕ ਚੀਜ਼ ਰਹਿ ਗਈ ਆ ਮੈਂ ਮੂੰਹ ਦੇ ਉੱਤੇ ਨਾ ਅਸਲ ਦੇ ਵਿੱਚੋਂ ਲਾਇਆ ਜਿਉਂ ਤੂੰ ਲਾਇਆ ਚਲ ਭੱਜ ਜਾਏ ਨਹੀਂ ਲਾਇਆ ਗੱਲ ਸੁਣੋ ਮੈਂ ਆਪਾਂ ਯੂਕੇ ਨਹੀਂ ਜਾਣਾ ਇੱਥੇ ਉਗਾੜੀ ਵਿਆਹ ਵਾ ਤੂੰ ਕੀ ਬਾਣਾ ਹਾਂਜੀ ਪੁੱਤਰ ਮੈਂ ਨਾ ਘਰੋਂ ਇੱਥੇ ਹੀ ਵਾਪਸ ਹੋ ਇੱਥੇ ਹੀ ਵਾਪਸ ਹੋ ਤੇ ਉਹ ਸੂਟ ਪਾ ਕੇ ਥੱਲੇ ਜੁੱਤੀ ਪਾ ਕੇ ਹਾਂਜੀ ਲੋਰੋ ਵਾਲੇ ਬੰਦੇ ਵੇਖ ਤੇ ਆਪ ਵੇ ਚੀਚਾ ਬਦਨੀਆ ਗੱਲ ਸੁਣਨਾਂ ਨੇ ਕਿਹਾ ਵੀ ਮਾਤਾ ਦੇਸੀ ਤੇ ਲੀੜੀਆਂ ਵਿਦੇਸ਼ੀ ਹਾਂ ਸਮਝ ਗਿਆ ਸਮਝ ਗਿਆ ਕੀ ਕੀਤਾ ਕੁੱਕੜ ਖਾ ਲਿਆ ਕਿ ਨਹੀਂ ਵੀਰੋ ਕੁੱਕੜ ਕੁੱਕੜ ਇਹ ਖਾ ਗਿਆ ਕੱਲਾ ਹੀ ਕੁੱਕੜ ਕੋਲ ਤੇਰੇ ਤੇਰੇ ਦਗਾ ਤੇ ਲੱਗਾ ਕੁੱਕੜ ਦੀਆਂ ਬੋਟੀਆਂ ਵੀ ਨਜ਼ਰ ਆ ਰਹੀਆਂ ਨੇ ਬੰਦੇ ਦੀ ਕਿਸਮ ਹੈ ਨਾ ਤੇਰੇ ਵਾਲੇ ਨੇ ਵੀ ਦੱਸਤਾ ਸੀ ਆਪਾਂ ਕਿ ਦੇਸੀ ਘੋਜ ਕੁੱਕੜ ਬਣਾਇਆ ਵਾ ਪਰ ਅੱਜ ਤੇਰੇ ਦੀ ਬਾਦ ਵਿੱਚ ਸ਼ਾਮ ਨੂੰ ਆਣਾ ਸੀ ਤੇ ਮੈਂ ਟੁੱਕੜ ਕਰਕੇ ਛੇਤੀ ਆਇਆ ਬਿਰੁਵਾਜਾਂ ਮਾਰਦਾ ਸੀ ਲੇਕਿਨ ਨਹੀਂ ਲੇਕਿਨ ਇਹ ਇਸ ਤਰ੍ਹਾਂ ਉਹ ਡਿਗੀ ਜੀ ਯਾਰ ਆ ਗਿਆ ਮੇਰਾ ਡੇਰੇ ਵਾਲਾ ਪਹੁੰਚ ਗਿਆ ਵਾ ਡੇਰੇ ਵਾਲਿਆਂ ਮਾਮਲਾ ਠੀਕ ਨੇ ਸਾਰੇ ਡੇਰੇ ਤੇ ਅਲਹਮਦੁਲਿਲਾ ਘਰ ਬੇਬੇ ਬਾਪੂ ਸਾਰੇ ਭੈਣਾ ਭਰਾ ਵਾ ਸਭ ਗੁੱਡ ਅਲਹਮਦੁਲਿਲਾ ਸ਼ੁਕਰ ਸ਼ੁਕਰ ਸਮੀ ਕਹਿੰਦੇ ਸੀ ਨજર ਨਹੀਂ ਆਉਂਦਾ ਤੇ ਬੜੀ ਗੱਲ ਆ ਸਮੀ ਨੇ ਵਲੌਗ ਸ਼ੁਰੂ ਕੀਤੇ ਆ ਰੌਣਕ ਮੇਲਾ ਹੁਣ ਲੱਗੂਗਾ ਕਿਉਂਕਿ ਸਾਰੇ ਇਕੱਠੇ ਦੇ ਸੀ ਵਿਚਾਰੇ ਮਤਲਬ ਜਿਹੜੇ ਵੀ ਭਰਾ ਆਪਣੇ ਸਾਰੇ ਫੈਮਲੀਆ ਉਹ ਜਾਣੀਏ ਕਹਿੰਦੇ ਵੀ ਇਹ ਗਵਾਜ ਹੀ ਯਾਰ ਨਜਰ ਕਿਸੇ ਵਲੌਗ ਚ ਤਾਂ ਨજર ਆ ਜਵੇ ਮੈਨੂੰ ਪਹਿਲਾਂ ਵੀ ਮੈਸੇਜ ਮੈਨੂੰ ਵੀ ਆਇਆ ਕਿ ਵਲੌਗ ਬਲੂ ਵੀ ਨਹੀਂ ਆ ਰਿਹਾ ਅੱਛਾ ਤੇ ਉਹ ਮੈਂ ਦੱਸਿਆ ਕਿ ਹਲਾਬ ਦਾ ਕਰਕੇ ਨਾ ਦਿਲ ਨਹੀਂ ਸੀ ਕਰ ਰਿਹਾ ਵਲੌਗ ਬਣਾਉਣ ਨੂੰ ਮੇਰਾ ਅੱਛਾ ਤੇ ਆਹੋ ਵੀ ਹਲਾਤ ਉਦਾਂ ਦੇ ਹੋਏ ਪਏ ਸੀ ਸਾਰੇ ਹਾਂ ਹਾਂ ਤੇ ਨਾਲੇ ਤੈਨੂੰ ਪਤਾ ਵਾ ਮੈਂ ਕਿਤੇ ਨਿਕਲਾ ਨੁਕਲਾ ਫੇਰ ਹੀ ਬਣਾਉਣਾ ਮੇਰਾ ਪ੍ਰੋਗਰਾਮ 13 ਤਰੀਕ ਨੂੰ ਮਲਤਾਨ ਉਹਦੀ ਤਿਆਰੀ ਕਰੀ ਜਾਂਦੇ ਸੀ ਲਾਈਵ ਸ਼ੋਅ ਆਪਣਾ 13 ਤਰੀਕ ਨੂੰ ਪਰਸੋਂ ਪਰਸੋਂ ਹਾਂ ਵਿਆਹ ਛੱਡ ਗਿਆ ਯਾਰ ਦਾ ਲਾਈਵ ਸ਼ੋਅ ਫੜ ਲਿਆ ਭਾਈ ਲਾਈਵ ਸ਼ੋਅ ਯਾਰ ਨੂੰ ਪਹਿਲੇ ਹੀ ਮਿਹਨਤ ਕਰ ਲਈ ਸੀ ਕਿ ਪਹਿਲਾਂ ਅੱਛਾ ਯਾਰ ਨੂੰ ਮਿਹਨਤ ਕਰ ਲਈਆ ਤੇ ਜੇ ਪੈਸੇ ਵਾਲਿਆਂ ਨੂੰ ਮਿਹਨਤ ਕਰ ਲੈਂਦਾ ਜੇ ਬਾਬੇ ਕਹਿ ਦਿਆ ਇਹਦੇ ਪੈਰੀ ਹਿਲਾਉਂਦਾ ਤੇ ਇਧਰ ਵੇਖੋ ਭਾਈ ਤੁਸੀਂ ਇਨਸਾਫ ਕਰਨਾ ਜੀ ਜੇ ਇਹ ਤਾਂ ਮੇਰੇ ਸ਼ੋਅ ਲੱਗਦੇ ਹੁਣ ਰੋਜ਼ ਕਿਤੇ ਹਾਂ ਠੀਕ ਆ ਫਿਰ ਤਾਂ ਮੈਂ ਸ਼ੋਅ ਇੱਕ ਕੈਂਸਰ ਦੀ ਇਕ ਅੱਧਾ ਕਰਦਾ ਯਾਰ ਦੀ ਖਾਤਰ ਕਿਹੜੀ ਗੱਲ ਮੇਰਾ ਦੂਸਰਾ ਸ਼ੋਅ ਆ ਅਲੇ ਸ਼ੋਅ ਦਾ ਸ਼ੋਅ ਦਾ ਕੰਮ ਸ਼ੁਰੂ ਹੋ ਰਿਹਾ ਵਾ ਇਹ ਸ਼ੋਅ ਕਰਾਂਗੇ ਤੇ ਅੱਗੇ ਸ਼ੋਅ ਹੋਣਗੇ ਕਿ ਨਹੀਂ ਇਸ ਕਰਕੇ ਫਿਰ ਯਾਰ ਦੀ ਮਿਹਨਤ ਕਰ ਲੀਕੇ ਯਾਰ ਸ਼ੋਅ ਲਾ ਲੈਣਦੇ ਠੀਕ ਹੈ ਮਹਿੰਦੀ ਵਾਲ ਦਿਨ ਆ ਜਾਗਾ ਮਹਿੰਦੀ ਵਾਲ ਦਿਨ ਤੇ ਅਸਲ ਯਾਰਾ ਮੇਲਾ ਨਹੀਂ ਸ਼ੁਕਲ ਮੇਲਾ ਹੁੰਦਾ ਬਾਕੀ ਤੇ ਖਾਣ ਪੀਣ ਹੀ ਜਾਂਦੇ ਸਾਰੇ ਦੇਖੋ ਨਾ ਆ ਵੇਖੋ ਨਾ ਇੱਥੇ ਨਵੇਂ ਨਵੇਂ ਕੱਪੜੇ ਪਾ ਕੇ ਸਾਰਾ ਦੇਖੋ ਨਾ ਸਹੀ ਮਿਹਨਤ ਤੇ ਮਿਹਨਤ ਜਿਹੜੀ ਸਹੀ ਯਾਰਾਂ ਬੇਲੀਆਂ ਦੀ ਉਹ ਮਹਿੰਦੀ ਤੇ ਹੀ ਪਤਾ ਲੱਗਦੀ ਉੱਥੇ ਹੀ ਸ਼ੁਕਲ ਮੇਲਾ ਲਾਉਂਦੇ ਆਪਾਂ ਮਿਹਨਤੀ ਕਰਨੀ ਆ ਹਾਂ ਜੀ ਉਹ ਬੋਨੇ ਮੈਨੂੰ ਫੋਨ ਕਰਦਾ ਕੀ ਕਹਿੰਦਾ ਕਹਿੰਦਾ ਛੇਤੀ ਆ ਦੇਗਾ ਤੇ ਬਹਿਣਾ ਮੈਂ ਕਿਹਾ ਤੂੰ ਮੈਨੂੰ ਵੇਖ ਤੀ ਯਾਦ ਕਰੇਗਾ ਮੈਨੂੰ ਲੱਗ ਰਿਹਾ ਓਏ ਦੇਗਾ ਤੇ ਹੋਣਾ ਹੀ ਦੇਖੋ ਵੀ ਦੇਗਾ ਨਾ ਲੱਗਿਆ ਓਏ ਇਹਨੇ ਗੁਰਪੀਰ ਦਾ ਮੂੰ ਆ ਭਾਈ ਕੰਮ ਵੇਖਣੇ ਕੀ ਕੀਤਾ ਡੇਰੇ ਵਾਲੇ ਨੂੰ ਕੰਮ ਕੀ ਦਿੱਤਾ ਇਹਦੀ ਆਤੀ ਕਹਦੇ ਪਾਉਣਾ ਤੈਨੂੰ ਭਾਈ ਇਹ ਵਾਸਤਾ ਯਾਰ ਸਹੀ ਹੈ ਸਹੀ ਹੈ ਭਾਈ ਅਟਵੜਾ ਮੈਂ ਕਹਾਂ ਮਨਸੂਰ ਦੇ ਡ्रेसਿੰਗ ਉਧਾਂ ਦੀ ਹੈ ਇਹਨੂੰ ਬਾ ਭਾਈ ਸਾਫਾ ਲੈ ਦੇ ਮੈਨੂੰ ਇੱਕ ਭਾਈ ਸੂਟ ਹੀ ਪਾਣਾ ਵਾ ਸ਼ਾਮ ਨੂੰ ਹਾਂ ਸੂਟ ਹੀ ਪਾਣਾ ਵਾ ਆਪਾਂ ਪਾਏ ਜੋ ਪੋਣਾ ਹੈ ਆਹੀ ਆ ਨਹੀਂ ਪਾ ਲਗੇ ਜਿਵੇਂ ਤੁਹਾਨੂੰ ਗੋਲ ਗੱਪੇ ਖਾਣੇ ਕੀ ਖਾਣਾ ਉਹ ਮੈਂ ਜੈਸੀ ਕੁਵਰ ਖਾਣਾ ਹੈ ਤੂੰ ਖਾਣਾ ਕੁਝ ਦੱਸ ਭੁੱਖ ਲੱਗੀ ਭੁੱਖ ਲੱਗੀ ਨਹੀਂ ਹਲੇ ਨਹੀਂ ਸੱਚੀ ਖਾ ਲਾਂਗੇ ਫਿਰ ਹੈਲੋ ਹਾਂ ਮਨਸੂਰ ਹਾਂ ਖਾ ਲਾਂਗੇ ਖਾ ਲਾਂਗੇ ਮੈਂ ਤੇ ਚੈੱਕ ਕਰਨਾ ਭਰਾ ਤੂੰ ਖਾ ਨਾ ਨਾ ਇਹਨੇ ਖਵਾਉਣਾ ਵੀ ਆ ਸਿਰ ਇਹਨੇ ਖਵਾਉਣਾ ਆਪਾਂ ਨੂੰ ਆ ਨਾਂ ਦਾ ਅੱਛਾ ਹਾਂ ਮਤਲਬ ਕੀ ਆ ਖਾਣਾ ਨਹੀਂ ਬੰਦ ਕਰ ਦਿੰਨੀ ਤੂੰ ਖਾ ਨਹੀਂ ਬਹਾਨੇ ਬਹਾਨੇ ਨਾਲ ਆਪਣਾ ਸੁਭਾਣੇ ਬਹਾਨੇ ਬਹਾਨੇ ਕਹਿੰਦਾ ਮੈਂ ਤੇ ਚੈੱਕ ਕੀਤਾ ਮੈਂ ਤੇ ਫਾਸਟ ਫੂਡ ਖਾਣਾ ਨਹੀਂ ਮੈਂ ਫਾਸਟ ਫੂਡ ਖਾਣਾ ਨਹੀਂ ਮੈਂ ਤੇ ਚੈੱਕ ਹੀ ਕਰਦਾ ਨਾ ਚੈੱਕ ਹੀ ਕਰਦਾ ਨਹੀਂ ਨਹੀਂ ਅੱਜ ਆਪਾਂ ਫਾਸਟ ਫੂਡ ਵੀ ਖਾਣਾ ਹੈ ਹਾਂ ਸ਼ਾਮ ਦਾ ਡਨ ਹੋਇਆ ਹੈ ਫਟੋਗ੍ਰਾਫਰ ਦਾ ਮੈਂ ਵੇਖਿਆ ਉਹ ਭਾਈ ਉਹ ਕਮਰਸ਼ਲ ਲੱਗੀ ਆ ਰੋਲ ਜੇ ਹਾਂ ਹੋ ਇਤਨੀ ਜਾਣਦੇ ਆ ਯਾ ਡੋਮੀਨੋਸ ਦਾ ਪੀਜ਼ਾ ਬੜਾ ਸੁੱਕਾ ਆ ਹੁੰਦਾ ਚੋਰੀ ਭਾਈ ਤੈਨੂੰ ਪੀਜ਼ਾ ਖਵਾ ਲਾਂਗੇ ਜਿਹੜਾ ਇੱਥੇ ਆਇਆ ਵਾ 14 ਸਟਰੀਟ ਦਾ ਪੀਜ਼ਾ ਆਇਆ ਹੈ ਜਿਹੜਾ 14 ਗਲੀਆਂ ਵਾਲਾ ਪੀਜ਼ਾ ਨਹੀਂ ਭਾਈ ਬਾਈਕ ਤੇ ਸਕੂਟਰ ਨਾਲ ਆਦਮੀ ਮੈਨੂੰ ਨਹੀਂ ਪਤਾ ਭਾਈ ਉਹਦਾ ਪੀਜ਼ਾ ਬੜਾ ਮਜ਼ੇਦਾਰ ਤੈਨੂੰ ਪਤਾ ਆਪਾਂ ਫਾਸਟ ਫੂਡ ਲਾਈਕ ਨਹੀਂ ਕਰਦੇ ਹਾਂ ਬੱਚੇ ਅੱ비 ਕੱਢ ਨਹੀਂ ਪੱਲੋ ਲਾਈਕ ਨਹੀਂ ਕਰਦੇ ਬ్రో ਪੱਲੋ ਲਾਈਕ ਨਹੀਂ ਕਰਦੇ ਦੇਰ ਐ ਪੱਲੋ ਲਾਈਕ ਨਹੀਂ ਕਰਦੇ ਪੱਲੋ ਲਾਈਕ ਨਹੀਂ ਕਰਦੇ ਠੀਕ ਹੈ ਜੀ ਚੱਲ ਆਈ ਚੱਲਦੇ ਆ ਰੋਣਾ ਕੀ ਹੈ ਛੁੱਟੀਆਂ ਕੀਤੀਆਂ ਕਿਉਂ ਵੈਸੇ ਹੀ ਇਹ ਵੈਸੇ ਹੀ ਮੇਨ ਮਸਲਾ ਦੱਸਣਾ ਜਿਹਦੇ ਲਈ ਛੁੱਟੀਆਂ ਕੀਤੀਆਂ ਆ ਅੱਜ ਕੀ ਆ ਅੱਜ ਮੰਗਲ ਅੱ ਮਗਰ ਨਹੀਂ ਅੱਜ ਵਿਆਹ ਵਾ ਕਿਹਦਾ ਵਿਆਹ ਵਾ ਹਾਂ ਸਰਵੱਲਾ ਬੰਨਾ ਨਾ ਤੈਨੂੰ ਪਤਾ ਨਹੀਂ ਵੀ ਬੰਨਾ ਸੁਬਾ ਬੰਨਾ ਸੁਬਾ ਬੰਨਾ ਸਰਵੱਲਾ ਮਦਦ ਹੈ ਮੇਰੀ ਅੱਜ ਮਹਿੰਦੀ ਹੈ ਚਾਹ ਚੱਲੀ ਹੋਈ ਐ ਆ ਮੁਬਾਰਕਾਂ ਵਾਰਕਾਂ ਇਹ ਆ ਜੀ ਸਾਡਾ ਲਾੜਾ ਦੋਸਤ ਮਾਸ਼ਾਅੱਲਾ ਦੇਖ ਲੋ ਚਿਹਰੇ ਤੇ ਖੁਸ਼ੀ ਦੇ ਸਕਦੇ ਹੋ ਅੱਜ ਮਹਿੰਦੀ ਹੈ ਜੀ ਜੋ ਥੋੜੀ ਦੇ ਤੱਕ ਖੱਤਰ ਹੈ ਤੁਸੀਂ ਰੂਪ ਦੇਖੋ ਹੈ ਇਹ ਕਛੇ ਹੈ ਜੀ ਮਾਸ਼ਾਅੱਲਾ ਅੱਜ ਮੰਗਣੀ ਹੈ ਆ ਜੀ ਅਸੀਂ ਗਾੜੇ ਦੇ ਦੋ ਓਏ ਨਹੀਂ ਨਹੀਂ ਮਹਿੰਦੀ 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 ਸੌਰੀ ਸੌਰੀ ਕਦ ਕਦਨ ਗਲਤੀ ਹੋ ਗਈ ਗਲਤੀ ਅੱਜ ਮਹਿੰਦੀ ਹੈ ਜੀ ਤੇ ਕੱਲ ਬਰਾਤ ਆ ਬੜੇ ਖੁਸ਼ ਹੈ ਜੀ ਅਸੀਂ ਸਾਰੇ ਮਨਸੂਰੀ ਬੜਾ ਖੁਸ਼ ਹੋ ਕੇ ਮੋਬਾਈਲ ਚਲਾ ਰਿਹਾ ਬਿਜ਼ੀ ਆ ਤੇ ਚਾਹ ਨਾਲ ਮਠਿਆਈ ਚੱਲ ਰਹੀ ਹੈ ਜੀ ਓਹ ਹੋ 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 ਆ ਲੋ ਟੂ ਓਹ ਲੋ ਜੀ ਆ ਗਏ ਆ ਛੱਤ ਦੇ ਉੱਤੇ ਜਿੱਥੇ ਮਾਹੌਲ ਮੂਲ ਬਣਾਇਆ ਸਾਰਾ ਮਹਿੰਦੀ ਦਾ ਤੇ ਤੁਹਾਨੂੰ ਥੋੜਾ ਜਿਹਾ ਦਿਖਾ ਦਈਏ ਏ ਆਹਾਹਾ ਇਹ ਛੱਤ ਦੇ ਉੱਤੇ ਹੀ ਪੂਰਾ ਮਾਹੌਲ ਬਣਾਇਆ ਹੋਇਆ ਵਾ ਲੈ ਡੈਕੋਰੇਟ ਹੋ ਰਿਹਾ ਵਾ ਨਿਜ਼ਾਮ ਸਾਹਮਣੇ ਲੱਗਣੀ ਆ ਸਟੇਜ ਤੇ ਇੱਥੇ ਰਾਤ ਨੂੰ ਹੋਣੀ ਆ ਕਵਾਲੀ ਨਾਈਟ ਕਵਾਲੀਆਂ ਚੱਲਣੀਆਂ ਵਾ ਤੇ ਕਵਾਲੀਆਂ ਤੋਂ ਬਾਅਦ ਚੱਲਣੇ ਆ ਗਾਣੇ ਗਾਣਿਆਂ ਤੋਂ ਬਾਅਦ ਕੀ ਪਤਾ ਇੱਥੇ ਭੰਗੜੇ ਵੀ ਪੈ ਜਾਣ ਤੇ ਕੀ ਪਤਾ ਕੀ ਕੀ ਹੋ ਜਾਵੇ ਤੇ ਲੇਕਿਨ ਪਹਿਲੇ ਕਵਾਲੀਆਂ ਚੱਲਣੀਆਂ ਨੇ ਪਹਿਲੇ ਵੱਡਿਆਂ ਦੀਆਂ ਗੱਲਾਂ ਮੰਨੀਆਂ ਜਾਣੀਆਂ ਫਿਰ ਛੋਟਿਆਂ ਦੀਆਂ ਤੇ ਵੱਡੇ ਕਹਿੰਦੇ ਜੀ ਕਵਾਲੀਆਂ ਕਰਾਣੀਆਂ ਤੇ ਉਸ ਤੋਂ ਬਾਅਦ ਆਪਣਾ ਸ਼ੁਗਲ ਮੇਲਾ ਲਾ ਲਾਂਗੇ ਸਾਰੇ ਦੋਸਤ ਰਲ ਕੇ ਤੇ ਇਹ ਕੁਛ ਡੈਕੋਰੇਟ ਹੋਇਆ ਵਾ ਆ ਵੇਖੋ ਬਾਹਰੋਂ ਇਦਾਂ ਨਜ਼ਰ ਆਉਂਦਾ ਵੀ ਵਿਆਹ ਵਾਲਾ ਘਰ ਆ ਹਨਾ ਤੇ ਆ ਉਹ ਬੈਠੇ ਆਪਣੇ 베ਲੀ ਤੇ ਹੁਣ ਹਲੇ ਰੈਡੀ ਸ਼ੈਡ ਹੀ ਨਹੀਂ ਹੋਇਆ ਮਹਿੰਦੀ ਆਸਤੇ ਹੁਣ ਘਰ ਜਾਵਾਂਗੇ ਇੱਕ ਵਾਰੀ ਮਨਸੂਰ ਦੇ ਨਾਲ ਤੇ ਰੈਡੀ ਸ਼ੈਡੀ ਹੋ ਕੇ ਫਿਰ ਸ਼ਾਮ ਨੂੰ ਮਹਿੰਦੀ ਤੇ ਬੈਕਅਪ ਕਰਾਂਗੇ